ਹਾਂ, ਨਹਿਰ ਟੁੱਟ ਚੁੱਕੀ ਆ ਬਾਈ। ਉਹ ਉਹ ਤਾਂ ਪਿੰਡ ਬੰਗੀ ਰੁਘੂ, ਜ਼ਿਲ੍ਹਾ ਬਠਿੰਡਾ। ਆ ਮੂੰਗੀਆਂ ਮਾਗੀਆਂ ਸਾਰੀਆਂ ਭਰ ਗਈਆਂ ਤੇ ਤੜਕੇ ਦਾ ਕੋਈ ਪ੍ਰਸ਼ਾਸਨ ਆਇਆ ਨਹੀਂ ਆਇਆ, ਕੀ ਗੱਲਬਾਤ ਆ, ਜਾ ਕੇ ਦਿਖਾਉਣੇ ਆ ਤੁਹਾਨੂੰ, ਸਾਂਝੀ ਕਰਦੇ ਆ ਸਾਰੀ ਘਟਨਾ।
ਹੁਣ ਤਾਂ ਐਂ ਢਾਲ ਮਾਜਾ ਲਾ ਲਿਆ ਕਰੋ, ਮਾੜਾ ਜਿਹਾ ਚੌੜਾ ਰੱਖੋ ਇਹਨੂੰ ਪੂਰਾ।
ਇਹ ਭਰੋ ਘੱਟ ਨਾ ਜੇ ਹੁਣ ਗੱਲ ਤਾਂ ਭਰਦੇ ਨੂੰ ਗੱਟਾ ਚੌੜਾ ਹੁੰਦਾ ਹੀ ਨਹੀਂ। ਘੱਟ ਭਰੋ ਬਈ।
ਇੱਕ ਦਾ ਹੀ ਭਰਿਆ ਹੁੰਦਾ, ਚੌੜਾ ਜਿਹਾ ਰੱਖੋ ਇਹਨੂੰ।
ਕਹੀ ਨਾ ਪਾੜ ਲੋ।
ਹੌਲੀ ਹੌਲੀ
ਹੌਲੀ ਹੌਲੀ ਹੌਲੀ ਹੌਲੀ।
ਓਵਰਫਲੋ ਹੋ ਜਾਂਦਾ। ਹੁਣ ਤਾਂ ਐਂ ਢਾਲ ਮਾਜਾ ਲਾ ਲਿਆ ਕਰੋ, ਮਾੜਾ ਜਿਹਾ ਚੌੜਾ ਰੱਖੋ ਇਹਨੂੰ ਪੂਰਾ।
ਇਹ ਭਰੋ ਘੱਟ ਨਾ ਜੇ ਹੁਣ ਗੱਲ ਤਾਂ ਭਰਦੇ ਨੂੰ ਗੱਟਾ ਚੌੜਾ ਹੁੰਦਾ ਹੀ ਨਹੀਂ। ਘੱਟ ਭਰੋ ਬਈ।
ਇੱਕ ਦਾ ਹੀ ਭਰਿਆ ਹੁੰਦਾ, ਚੌੜਾ ਜਿਹਾ ਰੱਖੋ ਇਹਨੂੰ।
ਕਹੀ ਨਾ ਪਾੜ ਲੋ।
ਹੌਲੀ ਹੌਲੀ
ਹੌਲੀ ਹੌਲੀ ਹੌਲੀ ਹੌਲੀ। ਇਹਦਾ ਬਸ ਗਿਣਤੀ ਪੂਰੀ ਕੀਤੀ ਆ।
ਚਾਚਾ ਜੀ ਨਾਲ।
ਇਹਦਾ ਬਸ ਗਿਣਤੀ ਪੂਰੀ ਕੀਤੀ ਆ।
ਚਾਚਾ ਜੀ ਨਾਲ।
ਇਹਦਾ ਬਸ ਗਿਣਤੀ ਪੂਰੀ ਕੀਤੀ ਆ।
ਚਾਚਾ ਜੀ ਨਾਲ।